ਇਹ ਤਸਵੀਰ ਭਾਰਗੋ ਕੈਂਪ ਦੀ ਹੈ, ਜਿੱਥੇ ਕਿ ਮੁੰਡੇ ਦੀ ਬਹਾਦਰੀ ਕਾਰਨ ਘਰ ਦੀ ਚੋਰੀ ਜਿਹੜੀ ਹੈ ਉਹ ਹੋਣੋਂ ਬਚ ਗਈ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਉਸਨੇ ਅੱਧੀ ਰਾਤ ਨੂੰ ਦੇਖਿਆ ਕਿ ਉਹਦੇ ਘਰ ਦੇ ਬਾਹਰ ਮੁੰਡੇ ਤੁਰੇ ਫਿਰਦੇ ਨੇ ਤੇ ਫਿਰ ਕੀ, ਬਹਾਦਰੀ ਦੇ ਨਾਲ ਉਸਨੇ ਕੋਠੇ ਤੋਂ ਹੀ ਛਾਲ ਮਾਰ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਕੀ ਹੀ, ਫਿਰ ਚੋਰਾਂ ਨੂੰ ਆਪਦੀ ਪੈ ਗਈ, ਯਾਨੀ ਕਿ ਭੱਜਦਿਆਂ ਨੂੰ ਰਾਹ ਨਹੀਂ ਲੱਭਿਆ। ਸਦਕੇ ਇਸ ਮੁੰਡੇ ਦੀ ਬਹਾਦਰੀ ਦੇ, ਕਿਉਂਕਿ ਚੋਰ ਆਪਣਾ ਮੋਟਰਸਾਈਕਲ ਛੱਡ ਕੇ, ਆਪਣੇ ਹਥਿਆਰ ਵੀ ਛੱਡ ਕੇ ਫਿਰ ਕਹਿੰਦੇ ਡੰਡੀਓ ਡੰਡੀ ਹੋ ਗਿਆ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਲੱਗੀ ਤੁਹਾਨੂੰ ਇਸ ਮੁੰਡੇ ਦੀ ਬਹਾਦਰੀ। ਇਹ ਤਸਵੀਰ ਭਾਰਗੋ ਕੈਂਪ ਦੀ ਹੈ, ਜਿੱਥੇ ਕਿ ਮੁੰਡੇ ਦੀ ਬਹਾਦਰੀ ਕਾਰਨ ਘਰ ਦੀ ਚੋਰੀ ਜਿਹੜੀ ਹੈ ਉਹ ਹੋਣੋਂ ਬਚ ਗਈ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਉਸਨੇ ਅੱਧੀ ਰਾਤ ਨੂੰ ਦੇਖਿਆ ਕਿ ਉਹਦੇ ਘਰ ਦੇ ਬਾਹਰ ਮੁੰਡੇ ਤੁਰੇ ਫਿਰਦੇ ਨੇ ਤੇ ਫਿਰ ਕੀ, ਬਹਾਦਰੀ ਦੇ ਨਾਲ ਉਸਨੇ ਕੋਠੇ ਤੋਂ ਹੀ ਛਾਲ ਮਾਰ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਕੀ ਹੀ, ਫਿਰ ਚੋਰਾਂ ਨੂੰ ਆਪਦੀ ਪੈ ਗਈ, ਯਾਨੀ ਕਿ ਭੱਜਦਿਆਂ ਨੂੰ ਰਾਹ ਨਹੀਂ ਲੱਭਿਆ। ਸਦਕੇ ਇਸ ਮੁੰਡੇ ਦੀ ਬਹਾਦਰੀ ਦੇ, ਕਿਉਂਕਿ ਚੋਰ ਆਪਣਾ ਮੋਟਰਸਾਈਕਲ ਛੱਡ ਕੇ, ਆਪਣੇ ਹਥਿਆਰ ਵੀ ਛੱਡ ਕੇ ਫਿਰ ਕਹਿੰਦੇ ਡੰਡੀਓ ਡੰਡੀ ਹੋ ਗਿਆ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਲੱਗੀ ਤੁਹਾਨੂੰ ਇਸ ਮੁੰਡੇ ਦੀ ਬਹਾਦਰੀ। ਇਹ ਤਸਵੀਰ ਭਾਰਗੋ ਕੈਂਪ ਦੀ ਹੈ, ਜਿੱਥੇ ਕਿ ਮੁੰਡੇ ਦੀ ਬਹਾਦਰੀ ਕਾਰਨ ਘਰ ਦੀ ਚੋਰੀ ਜਿਹੜੀ ਹੈ ਉਹ ਹੋਣੋਂ ਬਚ ਗਈ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਉਸਨੇ ਅੱਧੀ ਰਾਤ ਨੂੰ ਦੇਖਿਆ ਕਿ ਉਹਦੇ ਘਰ ਦੇ ਬਾਹਰ ਮੁੰਡੇ ਤੁਰੇ ਫਿਰਦੇ ਨੇ ਤੇ ਫਿਰ ਕੀ, ਬਹਾਦਰੀ ਦੇ ਨਾਲ ਉਸਨੇ ਕੋਠੇ ਤੋਂ ਹੀ ਛਾਲ ਮਾਰ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਕੀ ਹੀ, ਫਿਰ ਚੋਰਾਂ ਨੂੰ ਆਪਦੀ ਪੈ ਗਈ, ਯਾਨੀ ਕਿ ਭੱਜਦਿਆਂ ਨੂੰ ਰਾਹ ਨਹੀਂ ਲੱਭਿਆ। ਸਦਕੇ ਇਸ ਮੁੰਡੇ ਦੀ ਬਹਾਦਰੀ ਦੇ, ਕਿਉਂਕਿ ਚੋਰ ਆਪਣਾ ਮੋਟਰਸਾਈਕਲ ਛੱਡ ਕੇ, ਆਪਣੇ ਹਥਿਆਰ ਵੀ ਛੱਡ ਕੇ ਫਿਰ ਕਹਿੰਦੇ ਡੰਡੀਓ ਡੰਡੀ ਹੋ ਗਿਆ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਲੱਗੀ ਤੁਹਾਨੂੰ ਇਸ ਮੁੰਡੇ ਦੀ ਬਹਾਦਰੀ। ਇਹ ਤਸਵੀਰ ਭਾਰਗੋ ਕੈਂਪ ਦੀ ਹੈ, ਜਿੱਥੇ ਕਿ ਮੁੰਡੇ ਦੀ ਬਹਾਦਰੀ ਕਾਰਨ ਘਰ ਦੀ ਚੋਰੀ ਜਿਹੜੀ ਹੈ ਉਹ ਹੋਣੋਂ ਬਚ ਗਈ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਉਸਨੇ ਅੱਧੀ ਰਾਤ ਨੂੰ ਦੇਖਿਆ ਕਿ ਉਹਦੇ ਘਰ ਦੇ ਬਾਹਰ ਮੁੰਡੇ ਤੁਰੇ ਫਿਰਦੇ ਨੇ ਤੇ ਫਿਰ ਕੀ, ਬਹਾਦਰੀ ਦੇ ਨਾਲ ਉਸਨੇ ਕੋਠੇ ਤੋਂ ਹੀ ਛਾਲ ਮਾਰ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਕੀ ਹੀ, ਫਿਰ ਚੋਰਾਂ ਨੂੰ ਆਪਦੀ ਪੈ ਗਈ, ਯਾਨੀ ਕਿ ਭੱਜਦਿਆਂ ਨੂੰ ਰਾਹ ਨਹੀਂ ਲੱਭਿਆ। ਸਦਕੇ ਇਸ ਮੁੰਡੇ ਦੀ ਬਹਾਦਰੀ ਦੇ, ਕਿਉਂਕਿ ਚੋਰ ਆਪਣਾ ਮੋਟਰਸਾਈਕਲ ਛੱਡ ਕੇ, ਆਪਣੇ ਹਥਿਆਰ ਵੀ ਛੱਡ ਕੇ ਫਿਰ ਕਹਿੰਦੇ ਡੰਡੀਓ ਡੰਡੀ ਹੋ ਗਿਆ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਲੱਗੀ ਤੁਹਾਨੂੰ ਇਸ ਮੁੰਡੇ ਦੀ ਬਹਾਦਰੀ। ਇਹ ਤਸਵੀਰ ਭਾਰਗੋ ਕੈਂਪ ਦੀ ਹੈ, ਜਿੱਥੇ ਕਿ ਮੁੰਡੇ ਦੀ ਬਹਾਦਰੀ ਕਾਰਨ ਘਰ ਦੀ ਚੋਰੀ ਜਿਹੜੀ ਹੈ ਉਹ ਹੋਣੋਂ ਬਚ ਗਈ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਉਸਨੇ ਅੱਧੀ ਰਾਤ ਨੂੰ ਦੇਖਿਆ ਕਿ ਉਹਦੇ ਘਰ ਦੇ ਬਾਹਰ ਮੁੰਡੇ ਤੁਰੇ ਫਿਰਦੇ ਨੇ ਤੇ ਫਿਰ ਕੀ, ਬਹਾਦਰੀ ਦੇ ਨਾਲ ਉਸਨੇ ਕੋਠੇ ਤੋਂ ਹੀ ਛਾਲ ਮਾਰ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਕੀ ਹੀ, ਫਿਰ ਚੋਰਾਂ ਨੂੰ ਆਪਦੀ ਪੈ ਗਈ, ਯਾਨੀ ਕਿ ਭੱਜਦਿਆਂ ਨੂੰ ਰਾਹ ਨਹੀਂ ਲੱਭਿਆ। ਸਦਕੇ ਇਸ ਮੁੰਡੇ ਦੀ ਬਹਾਦਰੀ ਦੇ, ਕਿਉਂਕਿ ਚੋਰ ਆਪਣਾ ਮੋਟਰਸਾਈਕਲ ਛੱਡ ਕੇ, ਆਪਣੇ ਹਥਿਆਰ ਵੀ ਛੱਡ ਕੇ ਫਿਰ ਕਹਿੰਦੇ ਡੰਡੀਓ ਡੰਡੀ ਹੋ ਗਿਆ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਲੱਗੀ ਤੁਹਾਨੂੰ ਇਸ ਮੁੰਡੇ ਦੀ ਬਹਾਦਰੀ। ਇਹ ਤਸਵੀਰ ਭਾਰਗੋ ਕੈਂਪ ਦੀ ਹੈ, ਜਿੱਥੇ ਕਿ ਮੁੰਡੇ ਦੀ ਬਹਾਦਰੀ ਕਾਰਨ ਘਰ ਦੀ ਚੋਰੀ ਜਿਹੜੀ ਹੈ ਉਹ ਹੋਣੋਂ ਬਚ ਗਈ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਉਸਨੇ ਅੱਧੀ ਰਾਤ ਨੂੰ ਦੇਖਿਆ ਕਿ ਉਹਦੇ ਘਰ ਦੇ ਬਾਹਰ ਮੁੰਡੇ ਤੁਰੇ ਫਿਰਦੇ ਨੇ ਤੇ ਫਿਰ ਕੀ, ਬਹਾਦਰੀ ਦੇ ਨਾਲ ਉਸਨੇ ਕੋਠੇ ਤੋਂ ਹੀ ਛਾਲ ਮਾਰ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਕੀ ਹੀ, ਫਿਰ ਚੋਰਾਂ ਨੂੰ ਆਪਦੀ ਪੈ ਗਈ, ਯਾਨੀ ਕਿ ਭੱਜਦਿਆਂ ਨੂੰ ਰਾਹ ਨਹੀਂ ਲੱਭਿਆ। ਸਦਕੇ ਇਸ ਮੁੰਡੇ ਦੀ ਬਹਾਦਰੀ ਦੇ, ਕਿਉਂਕਿ ਚੋਰ ਆਪਣਾ ਮੋਟਰਸਾਈਕਲ ਛੱਡ ਕੇ, ਆਪਣੇ ਹਥਿਆਰ ਵੀ ਛੱਡ ਕੇ ਫਿਰ ਕਹਿੰਦੇ ਡੰਡੀਓ ਡੰਡੀ ਹੋ ਗਿਆ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਲੱਗੀ ਤੁਹਾਨੂੰ ਇਸ ਮੁੰਡੇ ਦੀ ਬਹਾਦਰੀ।